ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਦੀ ਕਥਾ ਦੇ ਅੰਦਰ ਅਸੀਂ ਇੱਕ ਬੜੀ ਅਹਿਮ ਗੱਲ ਜਿਹੜੀ ਕਿ ਅਕਸਰ ਹੀ ਸੁਣਨ ਨੂੰ ਮਿਲਦੀ ਹੈ ਮੁਸਲਮਾਨ ਬਾਕੀ ਧਰਮਾਂ ਵਾਲਿਆਂ ਨੂੰ ਕਹਿੰਦੇ ਆ ਇਹ ਕਾਫਰ ਹੈ ਤੇ ਬਾਕੀ ਧਰਮਾਂ ਵਾਲੇ ਹਰ ਧਰਮ ਵਾਲੇ ਇਸ ਤਰ੍ਹਾਂ ਦੂਸਰੇ ਧਰਮ ਵਾਲੇ ਨੂੰ ਕਾਫਰ ਕਹਿੰਦੇ ਆ ਕਾਫਰ ਤੋਂ ਮਰਾਤ ਕੇ ਗਲਤ ਕਹਿੰਦੇ ਕਹਿੰਦੇ ਕਿ ਅਸੀਂ ਠੀਕ ਹੈ ਸਿੱਖ ਕਹਿੰਦੇ ਅਸੀਂ ਠੀਕ ਹੈ ਮੁਸਲਮਾਨ ਕਹਿੰਦੇ ਅਸੀਂ ਠੀਕ ਹੈ ਹਿੰਦੂ ਕਹਿੰਦੇ ਅਸੀਂ ਠੀਕ ਹੈ ਤੇ ਫਿਰ ਗਲਤ ਕੌਣ ਹੈ ਠੀਕ ਕੌਣ ਹੈ ਅਸਲ ਦੇ ਵਿੱਚ ਕਾਫਰ ਹੈ ਕੌਣ ਕਾਫਰ ਕਹਿੰਦੇ ਕਿਨੋ ਹੈ ਵੀਰੋ ਅੱਜ ਦੀ ਕਥਾ ਦੇ ਅੰਦਰ ਅਸੀਂ ਸੰਤ ਸਿੰਘ ਮਸਕੀਨ ਹੋਣਾ ਕਿਸ ਦੇ ਬਾਰੇ ਜਾਣਾਂਗੇ ਸੋ ਚੱਲ ਕੇ ਵੀਡੀਓ ਦੇ ਆਣ ਤੇ ਇਸ ਦੇ ਬਾਰੇ ਜਾਣਦੇ ਆ ਬਹੁਤ ਔਖਾ ਹੈ ਮਜ਼ਮੂਨ ਗੁਰੂ ਨੂੰ ਸਮਝਣਾ ਸਮਝਾਣਾ ਰਬ ਨੂੰ ਸਮਝਣਾ ਸਮਝਾਣਾ ਬਹੁਤ ਬਾਰੀਕ ਮਜ਼ਮੂ ਹੈ অতি ਸੂਖਸ਼ਮ ਮਜ਼ਮੂ ਨੇ অতি ਸੂਖਸ਼ਮ ਇਸ ਵਾਸੇ ਚੋਟੀ ਦਾ ਸੈਂਟਿਸਟ ਵੀ ਨਹੀਂ ਪਹੁੰਚ ਸਕਿਆ ਉੱਥੇ ਜਿੱਥੇ ਇੱਕ ਭਗਤ ਪਹੁੰਚ ਜਾਂਦਾ ਹੈ ਪੰਡਤ ਸੂਰਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕਹੋਏ ਕੋਈ ਸੂਰ ਬੇ ਕੋਈ ਛਤਰਪਤੀ ਰਾਜਾ ਕੋਈ ਚੋਟੀ ਦਾ ਗੈ ਨਹੀਂ ਕੋਈ ਚੋਟੀ ਦਾ ਦਾਰਸ਼ਨਿਕ ਤੇ ਸੈਂਟਿਸਟ ਉੱਥੇ ਨਹੀਂ ਪਹੁੰਚ ਸਕਦਾ ਜਿੱਥੇ ਭਗਤ ਪਹੁੰਚ ਜਾਂਦਾ ਹੈ ਜਿੱਥੇ ਬ੍ਰਹਮ ਗੈਨੀ ਜੋ ਹੈ ਪਹੁੰਚ ਜਾਂਦਾ ਹੈ ਤਾਂ ਮੈਂ ਫਿਰ ਅਰਜ਼ ਕਰਾਂ ਦਰ ਘਰ ਕੀ ਸੌਜੀ ਨਾ ਹੈ ਘਰ ਹੈ ਪ੍ਰਮਾਤਮਾ ਦਰ ਹੈ ਗੁਰੂ ਔਰ ਦਰ ਘਰ ਨਾਲੋਂ ਅਲੱਗ ਨਹੀਂ ਆਉਂਦਾ ਉਸੇ ਨੂੰ ਦਰ ਕਹਿੰਦੇ ਨੇ ਜੋ ਘਰ ਦੇ ਨਾਲ ਲੱਗੇ ਹੋਵੇ ਤੇ ਘਰ ਦੇ ਚ ਜਾਣਾ ਹੈ ਦਰ ਦੇ ਚ ਲੰਗਣਾ ਪੈਦਾ ਦਰ ਦੇ ਲੰਘ ਕੇ ਘਰ ਦੇ ਚ ਪ੍ਰਵੇਸ਼ ਮਿਲੇਗਾ ਦੋਸ਼ਬਦ ਮੈਂ ਕਮਾ ਖੁਲਾਸਾ ਫਿਰ ਜੋ ਪ੍ਰਕਾਸ਼ ਦੇ ਰੂਪ ਦੇ ਚ ਪ੍ਰਮਾਤਮਾ ਹੈ ਉਹ ਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹ ਹੀ ਪ੍ਰਕਾਸ਼ ਦੇ ਰੂਪ ਦੇ ਚ ਪ੍ਰਮਾਤਮਾ ਹੈ ਔਰ ਜੋ ਪ੍ਰਕਾਸ਼ ਦੇ ਰੂਪ ਦੇ ਚ ਘਰ ਹੈ ਉਹੀ ਸ਼ਬਦ ਦੇ ਰੂਪ ਦੇ ਚਦਰ ਹੈ ਔਰ ਜੋ ਸ਼ਬਦ ਦੇ ਰੂਪ ਦੇ ਚਦਰ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਘਰ ਹੈ ਜੋ ਪ੍ਰਮਾਤਮਾ ਦੇ ਰੂਪ ਦੇ ਚ ਘਰ ਹੈ ਉਹੀ ਗੁਰੂ ਦੇ ਰੂਪ ਦੇ ਚਦਰ ਹੈ ਔਰ ਜੋ ਗੁਰੂ ਦੇ ਰੂਪ ਦੇ ਚਦਰ ਹੈ ਉਹੀ ਪ੍ਰਮਾਤਮਾ ਦੇ ਰੂਪ ਦੇ ਚ ਘਰ ਹੈ ਨਾਨਕ ਸੋ ਦੇ ਸਿਮਰਤ ਬੇਦ ਪਾਰ ਬ੍ਰਹਮ ਗੁਰੂ ਨਾਲੇ ਪੈ ਪਾਰਬ੍ਰਹਮ ਤੇ ਗੁਰੂ ਦੇ ਵਿਚ ਭੇਦ ਨਹੀਂ ਹੈ ਤੇ ਜੇ ਭੇਦ ਹੀ ਨਹੀਂ ਹੈ ਤਾਂ ਫਿਰ ਇਹ ਦੋ ਨਾਮ ਕਿਉਂ ਨੇ ਇਹ ਗੁਰੂ ਇਹ ਪ੍ਰਭੂ ਇਹ ਪ੍ਰਮਾਤਮਾ ਹੈ ਗੁਰੂ ਅਗਰ ਭੇਦ ਨਹੀਂ ਦੋਵੇਂ ਇਕ ਨੇ ਤਾਂ ਫਿਰ ਦੋਹਾਂ ਦਾ ਨਾਮ ਇੱਕ ਹੋਣਾ ਚਾਹੀਦਾ ਦੋ ਨਾਮ ਨੇ ਦੋਹਾਂ ਦੀਆਂ ਕਿਰਿਆਵਾਂ ਵੱਖ-ਵੱਖ ਨੇ ਤੋਂ ਫਿਰ ਦੋ ਹਸਤੀਆਂ ਹੋਣੀਆਂ ਦੋ ਹਸਤੀਆਂ ਨਹੀਂ ਹੈ ਨਾ ਨੇਕ ਸੋਦੇ ਸਿਮਰਤ ਭੇਦ ਪਾਰ ਬ੍ਰਹਮ ਗੁਰੂ ਨਾਏ ਭੇਦ ਪਾਰ ਬ੍ਰਹਮ ਤੇ ਗੁਰੂ ਦੇ ਕੋਈ ਭੇਦ ਨਹੀਂ ਦਰ ਘਰ ਨੂੰ ਲੱਗਿਆ ਹੋਇਆ ਘਰ ਦਰ ਦੇ ਨਾਲ ਜੁੜਿਆ ਹੋਇਆ ਪ੍ਰਭੂ ਗੁਰੂ ਦੇ ਨਾਲ ਜੁੜਿਆ ਹੋਇਆ ਗੁਰੂ ਪ੍ਰਭੂ ਦੇ ਨਾਲ ਜੁੜਿਆ ਹੋਇਆ ਇੰਜ ਦਰ ਘਰ ਦੇ ਨਾਲ ਜੁੜਿਆ ਹੋਇਆ ਘਰ ਦਰ ਦੇ ਨਾਲ ਜੁੜਿਆ ਸੋ ਦਰ ਕਿਹਾ ਸੋ ਘਰ ਕਿਹਾ ਇਸ ਦਰ ਤੱਕ ਸਾਡਾ ਤਨ ਜਾਏਗਾ ਕਤਾਈ ਨਹੀਂ ਕਤਾਈ ਨਹੀਂ ਤਨ ਜਾ ਹੀ ਨਹੀਂ ਸਕਦਾ ਨਿਰਆਕਾਰ ਦੇ ਦੇਸ਼ ਇਹ ਆਕਾਰ ਤਨ ਨਹੀਂ ਜਾ ਸਕਦਾ ਨਿਰੰਕਾਰ ਦਾ ਦੇਸ਼ ਜੇ ਦਾ ਕੋਈ ਆਕਾਰ ਨਹੀਂ ਚੱਕਰ ਨਹੀਂ ਚਿਹਨ ਨਹੀਂ ਰੂਪ ਨਹੀਂ ਰੰਗ ਨਹੀਂ ਇਹ ਤਨ ਨਹੀਂ ਜਾ ਸਕਦਾ ਤਨ ਤੇ ਇਥੇ ਰਹਿ ਜਾਏਗਾ ਨਿਰੰਕਾਰ ਦੇ ਦੇਸ਼ ਸਾਡਾ ਮਨ ਜਾ ਸਕਦਾ ਸਾਡਾ ਮਨ ਜਾ ਸਕਦਾ ਕਾਰਨ ਇਹ ਮਨ ਆਇਆ ਵੀ ਸਿੱਧਾ ਸਿੱਧੇ ਰੂਪ ਦੇ ਚ ਨਿਰੰਕਾਰ ਤਵਾਰਿਆ ਇਸ ਵਾਸਤੇ ਗੁਰਬਾਣੀ ਕਹਿੰਦੀ ਇਹ ਤਨ ਤੇ ਮਿੱਟੀ ਹੈ ਮਿੱਟੀ ਫੇਰ ਰਹਿ ਜਾਏਗੀ ਮਨ ਜੋਤ ਹੈ ਇਹ ਜੋਤ ਦੇ ਚ ਜੋਤ ਹੋ ਸਕਦਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮਨ ਸੂਖਸ਼ਮ ਸਰੀਰ ਹੈ ਇਨਰਲ ਬਾਡੀ ਹੈ ਸਰੀਰ ਦੇ ਅੰਦਰ ਇੱਕ ਸੂਖਸ਼ਮ ਸਰੀਰ ਹੈ ਕਈ ਪਰਸ਼ ਇਸ ਗੰਗਨਾਲ ਵੀ ਜੀਂਦੇ ਨੇ ਔਰ ਇਤਨੀ ਉੱਚੀ ਜ਼ਿੰਦਗੀ ਬਤੀਤ ਕਰਦੇ ਨੇ ਵਕਤੀ ਤੌਰ ਤੇ ਸੂਖਮ ਸਰੀਰ ਦਾ ਸੰਬੰਧ ਅਸਥੂਲ ਸਰੀਰ ਨਾਲ ਤੋੜ ਵੀ ਦਿੰਦੇ ਨੇ ਕੁਝ ਦਿਨਾਂ ਲਈ ਕੁਝ ਘੰਟਿਆਂ ਲਈ ਕੁਝ ਸਮੇਂ ਲਈ ਸਨਾਤਨ ਜਗ ਦੇ ਮਹਾਨ ਜਗਤ ਗੁਰੂ ਸ਼ੰਕਰਾਚਾਰੀਆ ਇੱਕ ਮਹੀਨੇ ਆਪਣੇ ਸਰੀਰ ਚੋਂ ਨਿਕਲ ਗਏ ਇਹਨਾਂ ਨੇ ਆਪਣਾ ਸੂਖਮ ਸਰੀਰ ਜਿਹਨੂੰ ਜੋਤ ਕਹਿੰਦੇ ਨੇ ਮਨ ਕਹਿੰਦੇ ਨੇ ਕੱਢ ਦਿੱਤਾ ਚੇਲਿਆਂ ਨੂੰ ਕਿਹਾ ਇਸ ਸਰੀਰ ਦੀ ਰੱਖਿਆ ਕਰਨੇ ਮੈਂ ਇੱਕ ਮਹੀਨੇ ਭਾਵ ਦਾਵਾਂ ਫਿਰ ਸੌਕੜ ਸਾਰੀ ਗਾਥਾ ਨਾ ਸੁਣਾਵਾ ਇਹ ਰਾਮ ਰਾਏ ਵੀ ਕਰ ਲੈਂਦੇ ਸਨ ਧਨ ਗੁਰੂ ਹਰ ਰਾਏ ਸਾਹਿਬ ਜੀ ਦੇ ਸਹਿਬਜ਼ਾਦੇ ਆਪਣੀ ਪਤਨੀ ਨੂੰ ਕਿਹਾ ਮੈਂ 7 ਦਿਨ ਭਾਵ ਦਾਵਾਂ ਮੈਂ ਹੋਰ ਮੰਡਲਾਂ ਦੇ ਜਾਣਾ ਮੇਰੀ ਦੇਹੀ ਦਾ ਖਿਆਲ ਰੱਖੇ ਮੇਰੇ ਸਰੀਰ ਦਾ ਖਿਆਲ ਰੱਖੇ ਰਾਮ ਰਾਏ ਮਸੰਦਾ ਨੂੰ ਮੌਕਾ ਮਿਲ ਗਿਆ ਰਾਮ ਰਾਏ ਦੀ ਦੇਹੀ ਨੂੰ ਅਗਲਾ ਦੇਈਏ ਤੇ ਆਪਾਂ ਖੁਦ ਗੁਰੂ ਬਣ ਗਏ ਇਹ ਵਿਚਕਾਰ ਰੋੜ ਹੈ ਇਹਨੂੰ ਹਟਾਓ ਅਰਥੀ ਸਜਾ ਲਈ ਅਰਥੀ ਕੱਢਣ ਲੱਗੇ ਰਾਮ ਰਾਏ ਦੀ ਪਤਨੀ ਜ਼ਾਰੋ ਜ਼ਾਰ ਰੋਂਦੀ ਏ ਦੁਸ਼ਟੋ ਇੱਕ ਹਫਤਾ ਤੋਂ ਉਡੀਕ ਕਰੋ ਅੱਜ ਤੇ ਤਿੰਨ ਦਿਨ ਹੋ ਗਏ ਮੈਨੂੰ ਕਹਿ ਗਏ ਨੇ ਸੱਤ ਦਿਨਾਂ ਬਾਅਦ ਮੈਂ ਆਵਾਂ ਉਡੀਕ ਕਰੋ ਨਹੀਂ ਇਹ ਮਰ ਗਏ ਨਾ ਇਹ ਮਰ ਗਏ ਬੜੇ ਉਸਨੇ ਤਰਲੇ ਪਾਏ ਬੜੇ ਉਸਨੇ ਰੋਦਨ ਕੀਤਾ ਮਸੰਦਾਂ ਦੀ ਤਾਕਤ ਲੈ ਗਿਆ ਸਮਸ਼ਾਨਗਾ ਅਗਲਾ ਦਿੱਤੀ ਅੱਧਾ ਸਰੀਰ ਜਲ ਗਿਆ ਰਾਮ ਰਾਏ ਦਾ ਸੂਖਮ ਸਰੀਰ ਆਇਆ ਪਰ ਪਿੰਜਰਾ ਜਲ ਚੁਕਿਆ ਸੀ ਘਰ ਜਲ ਚੁਕਿਆ ਸੀ ਘਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ ਫਿਰ ਵੀ ਉਸ ਸੂਖਮ ਸਰੀਰ ਨੇ ਅਸਥੂਲ ਸਰੀਰ ਦੇ ਚ ਪ੍ਰਵੇਸ਼ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਅਗ ਉਸ ਸੁਕਸ਼ਮ ਸਰੀਰ ਨੂੰ ਨਹੀਂ ਸਾੜਦੇ ਪਾਣੀ ਨਹੀਂ ਡੋਬ ਲਕ ਉਸ ਸਰੀਰ ਵਿੱਚ ਪ੍ਰਵੇਸ਼ ਕਰਕੇ ਰਾਮ ਰਾਏ ਉੱਚੀ ਆਵਾਜ਼ ਦੇ ਵਿੱਚ ਬੋਲੇ ਦੁਸ਼ਟੋ ਮਸੰਦੋ ਤੁਸੀਂ ਮੈਨੂੰ ਜ਼ਿੰਦਾ ਸਾੜਿਆ ਗੁਰੂ ਤੁਹਾਨੂੰ ਜ਼ਿੰਦਾ ਸਾੜੇ ਤੁਸੀਂ ਮੈਨੂੰ ਜ਼ਿੰਦਾ ਜਲਾ ਦਿੱਤਾ ਹੈ ਗੁਰੂ ਤੁਹਾਨੂੰ ਜ਼ਿੰਦਾ ਜਲਾਏਗਾ ਇਨਾ ਸਾਰਿਆਂ ਹੀ ਮਸੰਦਾਂ ਨੂੰ ਡੇਰਾ ਦੋਨ ਦੇ ਵਿੱਚ ਜ਼ਿੰਦਾ ਜਲਾਇਆ ਗਿਆ ਸੀ ਇਸ ਤਰ੍ਹਾਂ ਦੀ ਅਨੇਕਾਂ ਘਟਨਾਵਾਂ ਆਪਾਂ ਜਿੰਨੇ ਬੈਠੇ ਨੇ ਇਤਨੇ ਸਤਸੰਗ ਦੇ ਵਿੱਚ ਸੂਖਮ ਸਰੀਰ ਹੋਣਗੇ ਇਤਨੇ ਹੋਣਗੇ ਕਿਹੜੇ ਸੂਖਮ ਸਰੀਰ ਪ੍ਰਥਮ ਤੇ ਉਹ ਸਿੱਧ ਪੁਰਸ਼ ਜੋ ਇਸ ਅਸਥੂਰ ਦੇਹੀ ਦੇ ਚ ਕਿਦਨੇ ਵੀ ਹੋਣ ਤੇ ਕਿਸੇ satsang ਨੂੰ ਮਨ ਭਾਵਦਾ ਉਹ ਦੇਖ ਲੈਣ ਦੂਰ ਹੋਣ ਤੇ ਇਸ ਸਰੀਰ ਨਾਲ ਪਹੁੰਚਣਾ ਬੜਾ ਔਖਾ ਹੋਵੇ ਸੂਖਸ਼ਮ ਸਰੀਰ ਕਢ ਲੈਣੇ ਨ ਪਹੁੰਚ ਜਾਂਦਾ ਪ੍ਰਥਮ ਦੂਸਰਾ ਜਿਨ੍ਹਾਂ ਦੀ ਮੌਤ ਹੋ ਗਈ ਸਰੀਰ ਦੀ ਮੌਤ ਹੋ ਗਈ ਇਹਦੀ ਮੌਤ ਢੇਢੇਰੀ ਹੋ ਜਾਂਦਾ ਮਿੱਟੀ ਹੋ ਜਾਂਦਾ ਸੂਖਸ਼ਮ ਸਰੀਰ ਨਾਲ ਜਲਾਇਆ ਜਾਂਦਾ ਇਹਨਾਂ ਢੇਢੇਰੀ ਹੁੰਦਾ ਆਮ ਹਾਲਾਤ ਵਿੱਚ ਸਰੀਰ ਦੀ ਮ੍ਰਿਤੂ ਤੋਂ ਬਾਅਦ ਸੂਖਸ਼ਮ ਸਰੀਰ 13 ਦਿਨਾਂ ਦੇ ਅੰਦਰ ਕਿਧਰੇ ਨਾ ਕਿਧਰੇ ਗਰਭ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਹਰ ਵਕਤ ਮੌਤ ਹੋ ਰਹੀ ਹੈ ਹਰ ਵਕਤ ਗਰਭ ਦੇ ਵਿੱਚ ਪ੍ਰਵੇਸ਼ ਕਰਨ ਦੀ ਸਹੂਲiyet ਸੰਸਾਰ ਵਿੱਚ ਮੌਜੂਦ ਹੈ 13 ਦਿਨਾਂ ਦੇ ਅੰਦਰ ਅੰਦਰ ਇਹ ਸੂਖਸ਼ਮ ਦੇਹੀ ਕਿਧਰੇ ਨਾ ਕਿਧਰੇ ਪ੍ਰਵੇਸ਼ ਕਰ ਜਾਂਦੀ ਹੈ ਜੋ ਆਮ ਸਾਧਾਰਨ ਲੋਕ ਨੇ ਸਾਧਾਰਨ ਕਿਸ ਨੂੰ ਕਹੋਗੇ ਸੱਚ ਵੀ ਬੋਲਦੇ ਰਹੇ ਝੂਠ ਵੀ ਬੋਲਦੇ ਰਹੇ ਪੁੰਨ ਵੀ ਕਰਦੇ ਰਹੇ ਪਾਪ ਵੀ ਕਰਦੇ ਰਹੇ ਸੰਤ ਸੰਗ ਵੀ ਕਰਦੇ ਰਹੇ ਕੋ ਸੰਗਤ ਵੀ ਕਰਦੇ ਰਹੇ ਸਦਕੇ ਗੁਰਬਾਣੀ ਦੀ ਕਥਾ ਵੀ ਸੁਣੀਏ ਗੁਰਬਾਣੀ ਦਾ ਪਾਠ ਵੀ ਕਰੀਏ ਗੰਦੇ ਗੀਤ ਵੀ ਹਲਾਉਂਦੇ ਇੱਕਦਮ ਅੱਗੇ ਚੱਲਦੇ ਰਹੇ ਇੱਕ ਕਲਮ ਪਿੱਛੇ ਚੱਲਦੇ ਰਹੇ ਨਾ ਅੱਗੇ ਗਏ ਨਾ ਪਿੱਛੇ ਗਏ ਉੱਥੇ ਦੇ ਉੱਥੇ ਇਹਨਾਂ ਨੂੰ ਸਾਧਾਰਨ ਕਹਿੰਦੇ ਹੈ ਇਹ 13 ਦਿਨਾਂ ਦੇ ਅੰਦਰ ਕਿਤੇ ਨਾ ਕਿਧਰੇ ਗਰਭ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਜਿਹੜੇ ਅਸਾਧਾਰਨ ਸਾਧਾਰਨ ਨਹੀਂ ਨੇ ਅਸਾਧਾਰਨ ਅਸਾਧਾਰਨ ਕੌਣ ਬੜਾ ਭਜਨ ਕੀਤਾ ਹੈ ਬੜਾ ਨਾਮ ਜਪੇ ਬੜੀ ਸੇਵਾ ਕੀਤੀ ਹੈ ਬੜੀ ਬੰਦਗੀ ਕੀਤੀ ਹੈ ਲੈਕ ਮੋਕਸ਼ ਗਤੀ ਤੱਕ ਨਹੀਂ ਪਹੁੰਚ ਸਕੇ ਦਰ ਤੱਕ ਨਹੀਂ ਪਹੁੰਚ ਸਕੇ ਘਰ ਤੱਕ ਨਹੀਂ ਪਹੁੰਚ ਸਕੇ ਰਸਤੇ 'ਚ ਹੀ ਰਹੇਗੇ ਦਰ ਦੀ ਸਮਝ ਨਹੀਂ ਸੀ ਸਮਝ ਸੀ ਘਰ ਦੀ ਸਮਝ ਨਹੀਂ ਸੀ ਸਮਝ ਸੀ ਫਿਰ ਕਿਉਂ ਨਹੀਂ ਪਹੁੰਚੇ ਬਾਟ ਲੰਬੀ ਹੈ ਪੈਂਡਾ ਵਿਖੜਾ ਤੁਸੀਂ ਆਖੋਗੇ ਉਹ ਰਸਤਾ ਕਿਹੜਾ ਹੈ ਉਹ ਪੈਂਡਾ ਕਿਹੜਾ ਹੈ ਹੁਣ ਮੈਂ ਅਰਜ਼ ਕਰਾਂ ਉਹ ਚੱਲਣ ਦੇ ਨਾਲ ਹੀ ਰਸਤਾ ਬਣਦਾ ਹੁਣ ਕੋਈ ਨਹੀਂ ਹੁਣ ਕੋਈ ਨਹੀਂ ਦੋ ਪੰਕਤੀਆਂ ਮੈਂ ਤੁਹਾਨੂੰ ਸਰਵਨ ਕਰਾਵਾਂ ਗੁਰਮੁਖ ਖੋਜ ਅਗਮ ਹੈ ਜਿਉਂ ਜਲ ਅੰਦਰ ਮੇ ਨ ਫਿਰੰਦਾ ਗੁਰਮੁਖ ਖੋਜ ਅਲਕ ਹੈ ਜਿਉਂ ਆਕਾਸ਼ੇ ਪੰਖ ਉਡੰਦਾ ਮੱਛੀ ਜੈਸੇ ਪਾਣੀ ਵਿੱਚ ਚਲਦੀ ਏ ਉਹਦੇ ਚੱਲਣ ਨਾਲ ਰਸਤਾ ਬਣਦਾ ਹੁਣ ਕੋਈ ਰਸਤਾ ਨਹੀਂ ਹੋ ਰਸਤਾ ਜਲਦੀ ਹੈ ਫਿਰ ਰਸਤਾ ਬਣਦਾ ਹੈ ਉਂਝ ਨਹੀਂ ਪੰਛੀ ਆਕਾਸ਼ ਦੇ ਜਦ ਉੱਡਦਾ ਹੈ ਉੱਡਦੇ ਹੀ ਮਾਰਗ ਬਣਦਾ ਹੈ ਉਂਝ ਕੋਈ ਮਾਰਗ ਨਹੀਂ ਗੁਰਮੁਖ ਅਬਿਆਸੀ ਜੈਸੇ ਵਾਹਿਗੁਰੂ ਵਾਹਿਗੁਰੂ ਜਪਦਾ ਹੈ ਜਪਣ ਨਾਲ ਰਸਤਾ ਬਣਦਾ ਹੈ ਉਂਝ ਕੋਈ ਰਸਤਾ ਨਹੀਂ ਹੋਈ ਰਸਤਾ ਜਪਦੇ ਹੀ ਰਸਤਾ ਬਣਿਆ ਗੁਰੂ ਕੋ ਖੋਜ ਅਗਮ ਹੈ ਜਿਉਂ ਜਲ ਅੰਦਰ ਮੀਨ ਫਿਰੰਦ ਮੱਛੀ ਜਲ ਪਈ ਰਸਤਾ ਬਣਦਾ ਗਿਆ ਇਹਨੇ ਜਦ ਆਰੰਭ ਕਰ ਦਿੱਤਾ ਹੈ ਅੰਮ੍ਰਿਤ ਵੇਲੇ ਵਾਹਿਗੁਰੂ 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 ਕਿ ਜਪਣਾ ਵਿਅਰਥ ਨਹੀਂ ਜਾਏਗਾ ਇੱਕ ਤਿਲ ਨਹੀਂ ਬਣਨੇਗਾ ਲੈ ਵਿਅਰਥ ਨਹੀਂ ਜਾਏਗਾ ਰਸਤਾ ਬਣੇਗਾ ਇਹ ਇਹਦੋਂ ਵਖਰੀ ਹੈ ਕਿ ਜੀਵਨ ਰਸਤੇ 'ਚ ਹੀ ਰਹਿ ਜਾਏ ਜਾਂ ਘਰ ਪਹੁੰਚੇ ਜਿਹੜੇ ਚੱਲ ਤੇ ਬਹਿ ਪਰ ਰਸਤੇ 'ਚ ਹੀ ਰਹਿ ਗਏ ਘਰ ਤੱਕ ਨਾ ਪਹੁੰਚੇ ਇਹਨਾਂ ਨੂੰ ਅਸਾਧਾਰਨ ਕਹਿੰਦੇ ਨੇ ਇਹ ਸਾਧਾਰਨ ਲੋਕ ਨਹੀਂ ਨੇ ਅਸਾਧਾਰਨ ਨੇ ਇਹ ਸੂਖਸ਼ਮ ਦੇਹੀ ਬਹੁਤ ਜਲਦ ਜਨਮ ਨਹੀਂ ਲੈਂਦੀ ਇਹ ਸੂਖਸ਼ਮ ਸਰੀਰ ਬਹੁਤ ਛੇਤੀ ਗਰਭ ਦੇ 'ਚ ਪ੍ਰਵੇਸ਼ ਨਹੀਂ ਕਰਦਾ ਕਿਉਂ ਜਿਤਨੀ ਵਾਟ ਇਸਨੇ طے ਕੀਤੀਏ ਚਲ ਚਲ ਕੇ ਇਤਨੇ ਹੀ ਸੰਸਕਾਰਾਂ ਵਾਲੀ ਕੋਈ ਮਾਂ ਹੋਵੇ ਤਾਂ ਗਰਭ ਦੇ ਵਿੱਚ ਪ੍ਰਵੇਸ਼ ਕਰਨਗੇ ਵਰਨਾ ਨਾ ਇਸ ਤਰ੍ਹਾਂ ਦੀ ਕੋਈ ਮਾਂ ਹੋਵੇ ਜਿਹੜੇ ਉਹਨਾਂ ਕੋਲ ਸੰਸਕਾਰ ਨੇ ਚਲ ਚਲ ਕੇ ਜੋ ਉਹਨਾਂ ਨੂੰ ਅਨੁਭਵ ਮਿਲੇ ਦੂਸਰੇ ਅਸਾਧਾਰਨ ਕੌਣ ਜਿਵੇਂ 8 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ ਔਰੰਗਜ਼ੇਬ ਆਪਣੇ ਤਿੰਨ ਭਰਾਵਾਂ ਨੂੰ ਮਾਰ ਕੇ ਭਤੀਜਿਆਂ ਨੂੰ ਮਾਰ ਕੇ ਆਪਣੇ ਪਿਓ ਨੂੰ ਜੇਲ੍ਹ ਦੇ ਚ ਪਾ ਕੇ ਸਿੰਘਾਸਣ ਤੇ ਬੈਠਾ ਹੈ ਇਹ ਕੰਮ ਕੋਈ ਉਹ ਕਰ ਸਕਦਾ ਜਿਹਦੇ ਕੋਲ ਦਿਲ ਨਹੀਂ ਪੱਥਰ ਹੋਵੇ ਦਿਮਾਗ ਨਾ ਜੜ ਹੋਵੇ ਮਨੁੱਖ ਨਾ ਵੈਸੀ ਹੋਵੇ ਬਰਿੰਦਾ ਹੋਵੇ ਉਹ ਕਰ ਸਕਦਾ ਭਤੀਜਿਆਂ ਨੂੰ ਵੀ ਮਾਰ ਦੋ ਭਰਾਵਾਂ ਨੂੰ ਵੀ ਮਾਰ ਦੋ ਬੁੱਢੇ ਪਿਓ ਨੂੰ ਵੀ ਜੇਲ੍ਹ ਦੇ ਤੜਪਾ ਕੇ ਮਾਰੋ ਵੱਡੀ ਭੈਣ ਜਹਾਂ ਆਰਾ ਆਈ ਉਹਨੂੰ ਜਦ ਪਤਾ ਚੱਲਿਆ ਕਿ ਦਾਰੇ ਨੂੰ ਵੀ ਮਾਰ ਦਿੱਤਾ ਹੈ ਸੁਣਿਆ ਸੀ ਉਸਨੇ ਪਹਿਲੇ ਸੁਜਾਨ ਨੂੰ ਮਾਰ ਦਿੱਤਾ ਹੈ ਮੁਰਾਦ ਨੂੰ ਮਾਰ ਦਿੱਤਾ ਹੈ ਪਰ ਜਦ ਹੁਣ ਪਤਾ ਚੱਲਿਆ ਦਾਰੇ ਨੂੰ ਵੀ ਮਾਰ ਦਿੱਤਾ ਹੈ ਦਾਰਾ ਬੜਾ ਨੇਕ ਤਬੀਅਤ ਇਨਸਾਨ ਸੀ ਦਾਨੀ ਮਿਜ਼ਾਜ ਸੀ ਔਰ ਗਿਆਨੀ ਸੀ ਸ਼ਾਇਰ ਸੀ ਕਵੀ ਸੀ ਵਿਦਵਾਨ ਸੀ ਸੂਫੀ ਫਕੀਰਾਂ ਦੀ ਜ਼ਿਆਦਾ ਸੰਗਤ ਵਿੱਚ ਰਹਿੰਦਾ ਸੀ ਫਕੀਰ ਤਬੀਅਤ ਇਨਸਾਨ ਸੀ ਜਹਾਂ ਆਰਾਏ ਵੱਡੇ ਭੈਣ ਇਸ ਬੇਰਾਨੇ ਨਾਲ ਬੜਾ ਪਿਆਰ ਕਰਦੇ ਸੀ ਔਰ ਬੜੀਆਂ ਦੁਆਵਾਂ ਦਿੰਦੀ ਸੀ ਤੋ ਖੁਦਾ ਦੇ ਮਾਰਗ ਤੇ ਚਲੇ ਹੈ ਖੁਦਾ ਤੈਨੂੰ ਆਪਣੇ ਘਰ ਤੱਕ ਪਹੁੰਚਾਵੇ ਤੈਨੂੰ ਪੂਰ ਬੋਧ ਹਾਸਲ ਹੋਵੇ पर पता चलिया बड़ी बेदर्दी औरंगजेब ने दारे हुई आई औरंगजेब को पहले तो बड़ी ताड़ना की मूर्खा तू ये कीता मासूम बेरा, खुदा तरस बेरा, खुदा शनास जो सी और बड़ा फैज दिलबंदा। ਪਿਆਸ ਦਿਲਵੰਦਾ ਬੜਾ ਦਾਨੇ ਮિજાਜ ਦਾ ਉਹ ਅਨੋ ਵੀ ਮਾਰ ਦਿੱਤਾ ਕਹਿਣੇ ਅੰਦਰ ਇਤਨਾ ਜੋਸ਼ ਆਇਆ ਜਹਾਂ ਆਰਾ ਨੇ ਹੱਥ ਚੁਕ ਲਿਆ ਔਰੰਗਜ਼ੇਬ ਨੂੰ ਮਾਰਨ ਵਾਸਤੇ ਇਹ ਤੋਂ ਕੀ ਕੀਤਾ ਔਰੰਗਜ਼ੇਬ ਨੇ ਉਸੇ ਵਕਤ ਉਹਦੀ ਗੋਤ ਪਕੜੀ ਘਸੀਟ ਕੇ ਲੈ ਗਿਆ ਜਿਸ ਕਮਰੇ ਦੇ ਚ ਪਿਓ ਬੰਦ سید ਨਾਲ ਦੇ ਕਮਰੇ ਚ ਉਹਨੂੰ ਬੰਦ ਕੀਤਾ 7 ਸਾਲ ਵਿਚਾਰੀ ਜੇਲ੍ਹ ਦੇ ਚ ਰਹੀ ਇਹ ਕੰਮ ਕੋਈ ਹੋ ਕਰ ਸਕਦਾ ਜਿਹਦੇ ਕੋਲ ਦਿਲ ਨਹੀਂ ਪੱਥਰ ਹੋਵੇ ਜਿਹਦੇ ਕੋਲ ਦਿਮਾਗ ਨਹੀਂ ਸਿਰਫ ਜੜ ਬੂਸਾ ਹੋਵੇ ਕੁਝ ਵੀ ਕੁਝ ਵੀ ਐਸੇ ਮਨੁੱਖਾਂ ਦਾ ਜਲਦੀ ਜਨਮ ਨਹੀਂ ਆਉਂਦਾ ਹਿਟਲਰ ਜੈਸੇ ਦਾ ਜਲਦੀ ਜਨਮ ਨਹੀਂ ਹੁੰਦਾ ਹਰਨਕ ਜੈਸੇ ਦਾ ਜਲਦੀ ਜਨਮ ਨਹੀਂ ਹੁੰਦਾ ਕਿਤਨਾ ਮੋੜ ਕਿਤਨਾ ਅਚੇਤ ਪਸ਼ੂਆਂ ਨੂੰ ਮਾਰ ਕਰ ਗਏ 7 ਸਾਲ ਦੇ ਪ੍ਰੇਲਾਦ ਨੂੰ 마ਸੂਮ ਬੱਚਾ ਹੈ ਅਰ ਨਾਕਸ਼ ਕਹਿੰਦਾ ਹੈ ਤੂੰ ਜਪਿਆ ਕਰ ਜਲ ਹਰ ਨਾਕਸ਼ ਥਲ ਹਰ ਨਾਕਸ਼ ਤਾਂ ਕਿ ਤੈਨੂੰ ਵੇਖ ਕੇ ਹੋਰ ਬੱਚੇ ਵੀ ਜਪਨ ਕਿ ਅਸੀਂ ਨਿਰੰਕਾਰ ਕਰਕੇ ਦੁਨੀਆ ਵਿੱਚ ਜਾਣੇ ਜਾਈਏ ਨਿਰੰਕਾਰ ਹੋਣ ਦੀ ਤੋਹਫੀਕ ਮਨੁੱਖ ਨੂੰ ਨਿਰੰਕਾਰ ਨੇ ਦਿੱਤੀ ਹੈ ਜਾਣ ਨਾਲ ਸੁਣਨਾ ਨਿਰੰਕਾਰ ਹੋਣ ਦੀ ਉਮੰਗ ਤੇ ਤੜਪ ਵੀ ਮਨੁੱਖ ਨੂੰ ਦਿੱਤੀ ਹੈ ਮਨੁੱਖ ਐਸਾ ਜੀਵਨ ਚਾਹੁੰਦਾ ਜਿਹਦੇ ਚ ਮੌਤ ਨਾ ਹੋਵੇ ਐਸਾ ਜੀਵਨ ਕੇਵਲ ਪ੍ਰਮਾਤਮਾ ਕੋਲ ਹੈ ਜਿਹਦੇ ਕੋਲ ਮੌਤ ਨਹੀਂ ਮਨੁੱਖ ਐਸਾ ਰਸ ਚਾਹੁੰਦਾ ਜੋ ਕਦੀ ਬੇਰਸ ਨਾ ਹੋਵੇ ਤੋ ਐਸਾ ਮਹਾ ਰਸ ਤੇ ਪ੍ਰਮਾਤਮਾ ਹੈ ਮਨੁੱਖ ਐਸਾ ਸੁਖ ਚਾਹੁੰਦਾ ਹੈ ਜੋ ਕਦੀ ਦੁੱਖ ਦੇ ਚ ਨਾ ਬਦਲੇ ਐਸਾ ਸੁਖ ਤੇ ਕੇਵਲ ਪ੍ਰਮਾਤਮਾ ਹੈ ਮਨੁੱਖ ਐਸੀ ਸ਼ਕਤੀ ਚਾਹੁੰਦਾ ਹੈ ਜੋ ਕਦੀ ਕਮਜ਼ੋਰੀ ਦੇ ਚ ਨਾ ਬਦਲੇ ਉਸ ਮਹਾ ਸ਼ਕਤੀ ਦਾ ਨਾਂ ਹੀ ਤੇ ਪ੍ਰਮਾਤਮਾ ਹੈ ਔਰ ਕੀ ਹੈ ਮਨੁੱਖ ਪ੍ਰਮਾਤਮਾ ਹੋਣਾ ਚਾਹੁੰਦਾ ਹੈ ਹੋਣਾ ਚਾਹੁੰਦਾ ਹੈ ਪ੍ਰਮਾਤਮਾ ਹੋਣ ਦੀ ਸੌਗਾਤ ਪ੍ਰਮਾਤਮਾ ਨੇ ਹਰ ਮਨੁੱਖ ਨੂੰ ਦਿੱਤੀ ਹੈ ਹਰ ਇੱਕ ਨੂੰ ਦਿੱਤੀ ਹੈ ਕਿਸ ਤਰ੍ਹਾਂ ਪ੍ਰਮਾਤਮਾ ਵੇਖਦਾ ਹੈ ਸਭ ਕੁਝ ਵੇਖਦਾ ਹੈ ਮਨੁੱਖ ਵੀ ਵੇਖਦਾ ਹੈ ਇਹ ਗੱਲ ਵੱਖਰੀ ਹੈ ਸਭ ਕੁਝ ਨੂੰ ਵੇਖਣ ਦੀ ਤੌਫੀਕ ਨਹੀਂ ਪਰ ਵੇਖਦਾ ਪਰਮਾਤਮਾ ਸੁਣਦਾ ਹੈ ਪੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੋਰੀ ਦੇ ਸਦਾ ਵੇਖਦਾ ਪਿਆ ਸਭ ਨੂੰ ਵੇਖਦਾ ਪਿਆ ਸਭ ਨੂੰ ਸੁਣਦਾ ਪਿਆ ਸਦਾ ਸੁਣਦਾ ਪਿਆ ਠਾਕਰ ਹਮਰਾ ਸਦ ਬੋਲੰਤਾ ਸਦਾ ਬੋਲਦਾ ਪਿਆ ਔਰ ਉਹਦਾ ਬੋਲ ਸਾਰੀ ਦੁਨੀਆ ਦੇ ਜਗੂਜ ਰਿਹਾ ਅਨਾਹਦਨਾ ਮਨੁੱਖ ਵੀ ਸੁਣਦਾ ਹੈ ਵੇਖਦਾ ਹੈ ਮਨੁੱਖ ਵੀ ਸਮਝਦਾ ਹੈ ਪਰ ਸੀਮਤ ਹੈ ਮਨੁੱਖ ਵੀ ਜਾਣਦਾ ਹੈ ਪਰ ਸੀਮਤ ਹੈ ਇਹ ਅਸੀਮ ਹੋਣਾ ਚਾਹੁੰਦਾ ਹੈ ਅਸੀਮ ਤੋਂ ਕੇਵਲ ਪ੍ਰਮਾਤਮਾ ਹੀ ਹੈ ਮਨੁੱਖ ਪ੍ਰਮਾਤਮਾ ਹੋਣਾ ਚਾਹੁੰਦਾ ਹੈ ਪ੍ਰਮਾਤਮਾ ਹੋਣ ਦੀ ਇਸ ਦੇ ਅੰਦਰ ਭੁੱਖ ਹੈ ਔਰ ਇਝ ਕਹਿ ਲੋ ਸ਼ਾਇਦ ਪ੍ਰਮਾਤਮਾ ਨਹੀਂ ਪਾਈਏ ਔਰ ਐਸਾ ਹੋ ਸਕੇ ਪ੍ਰਮਾਤਮਾ ਹੋ ਸਕੇ ਐਸੀ ਤੋਫੀਕ ਵੀ ਪ੍ਰਮਾਤਮਾ ਨੇ ਦਿੱਤੀ ਹੈ ਸ਼ਾਇਦ ਇਸੇ ਵਾਸਤੇ ਜ਼ਫਰ ਕਹਿੰਦਾ ਹੈ ਬਨਾਇਆ ਐ ਜ਼ਫਰ ਖਾਲਕ ਨੇ ਕਬ ਇਨਸਾਨ ਸੇ ਬੜ ਕਰ ਮਲਿਕ ਕੋ ਦੇਵ ਕੋ ਜਿੰਨ ਕੋ ਪਰੀ ਕੋ ਊਰੇ ਗਿਲਮਾ ਕੋ ਮਨੁਖ ਤੋ ਵੱ ਪ੍ਰਮਾਤਮਾ ਨੇ ਕਿਸੇ ਨੂੰ ਨਹੀਂ ਬਣਾਇਆ ਕਿਉਂਕਿ ਮਨੁਖ ਦਾ ਹੀ ਭਵਿਸ਼ ਹੈ ਪ੍ਰਮਾਤਮਾ ਹੋਣਾ ਪਸ਼ੂਆਂ ਦਾ ਭਵਿਸ਼ ਅਜੇ ਮਨੁਖ ਹੋਣਾ ਹੈ ਬਨਸਪਤੀ ਦਾ ਭਵਿਸ਼ ਅਜੇ ਪਸ਼ੂ ਹੋਣਾ ਹੈ ਪਥਰਾਂ ਦਾ ਭਵਿਸ਼ ਤੇ ਅਜੇ ਬਨਸਪਤੀ ਹੋਣਾ ਹੈ ਕੇਵਲ ਮਨੁੱਖ ਦਾ ਭਵਿਸ਼ ਹੈ ਪਰਮਾਤਮਾ ਹੋਣਾ ਐ ਫਰਵਰੀ ਦਾ ਮਹੀਨਾ ਪਿਛਲਿਆ ਐ ਸਾਲ ਦੇ ਜੋ ਲੰਘਿਆ ਐ ਕਾਨਪੁਰ ਦੇ ਸੀ ਸੱਜਣ ਮਿੱਤਰ ਨਾਲ ਸਨ ਔਰਤ ਵੇਲੇ ਮੈਂ ਨਿਤਨੇਮ ਪਿਆ ਘਰਾਂ ਤੇ ਫੋਨ ਆਈ ਦਿੱਲੀ ਤੋਂ ਮੈਂ ਕਿ ਖੈਰ ਹੋਵੇ ਸਹੀ ਐ ਅੰਮ੍ਰਿਤ ਵੇਲੇ 4:30 ਹੋ ਜੇ ਕਿ ਕੌਣ ਫੋਨ ਕਰ ਲਵੇ ਦਿੱਲੀ ਤੋਂ ਇੱਕ ਨੌਜਵਾਨ ਪੁੱਛਣਾ ਚਾਹੁੰਦਾ ਹੈ ਮੈਨੂੰ ਕੋਈ ਮਸੀਹ ਜੀ ਸੁਣਿਆ ਤੁਸੀਂ ਭਵਿਸ਼ ਵਕਤਾ ਭਵਿਸ਼ ਜਾਣਦੇ ਹੋ ਮੈਂ ਕਹਾ ਹਾਂ ਜਾਣਦਾ ਭਵਿਸ਼ ਵਕਤਾ ਭਵਿਸ਼ ਜਾਣਦਾ ਕਹਿੰਦੇ ਗਿਆ ਤੁਸੀਂ ਕਿ ਕਿਸੇ ਆ ਰਹੇ ਉਹਨਾਂ ਦਿੱਲੀ 2122 ਸੰਤ ਬਾਬਾ ਅਤਰ ਸਿੰਘ ਜੀ ਦੀ ਵਰਸੀ ਤੇ ਮੈਂ ਪਹੁੰਚਣਾ ਸੀ ਤੁਸੀਂ ਆ ਰਹੇ ਹੋ ਅਸੀਂ ਪੋਸਟਰ ਪਰੇ ਨੇ ਅਸੀਂ ਤੁਹਾਡੇ ਕੋਲ ਆਵਾਂਗੇ ਆਪਣਾ ਭਵਿਸ਼ ਜਾਣਨ ਵਾਸਤੇ ਮੈਂ ਕਹੋ ਦੋ ਤੇ ਗੱਲ ਬਹੁਤ ਲੰਬੀ ਹੋ ਜਾਏਗੀ ਬਹੁਤ ਦਿਨ ਪੈਣੇ ਮੈਂ ਤੁਹਾਨੂੰ ਹੁਣੇ ਹੀ ਭਵਿਸ਼ ਦੱਸ ਦਿੰਦਾ ਤੁਸੀਂ ਹੁਣੇ ਹੀ ਪੁੱਛ ਲਓ ਕਹਿੰਦੇ ਹੁਣੇ ਹੀ ਦੱਸ ਦਿਓਗੇ ਫੋਨ ਤੇ ਦੱਸ ਦਿਓਗੇ ਮੈਂ ਕਹ ਹੁਣੇ ਹੀ ਦੱਸ ਦਿਆਂ ਤਾਂ ਤੇ ਮੇਰਾ ਭਵਿਸ਼ ਕੀ ਹੈ ਮੈਂ ਕਿ ਕੇਵਲ ਤੇਰਾ ਹੀ ਨਹੀਂ ਤੇਰੇ ਸਾਰੇ ਪਰਿਵਾਰ ਦਾ ਸਾਰੇ ਸੰਸਾਰ ਦੇ ਮਨੁੱਖਾਂ ਦਾ ਇੱਕੋ ਹੀ ਭਵਿਸ਼ਯ ਪਰਮਾਤਮਾ ਹੋਣਾ ਹੈ। ਹੋਰ ਕੋਈ ਭਵਿਸ਼ਯ ਨਹੀਂ। ਚੰਗਾ ਪਰਿਵਾਰ ਮਿਲ ਗਿਆ ਤ੍ਰਿਪਤੀ ਨਹੀਂ ਮਿਲੇਗੀ। ਚੰਗਾ ਕਾਰੋਬਾਰ ਮਿਲ ਗਿਆ ਪਰੇਸ਼ਾਨੀਆਂ ਨਹੀਂ ਜਾਣਗੀਆਂ। ਬੜੀ ਧਨ ਸੰਪਦਾ ਮਿਲ ਗਈ ਰਹਿਣ ਨੂੰ ਉੱਚਾ ਮਹਿਲ ਮਕਾਨ ਮਿਲ ਗਿਆ ਬੇਚੈਨੀ ਨਹੀਂ ਜਾਏਗੀ। ਬੜਾ ਬੈਂਕ ਬੈਲੈਂਸ ਹੋ ਗਏ ਨੋਟਾਂ ਦੇ ਅੰਬਾਰ ਲੱਗੇ ਨੇ ਬਿਆਕੁਲਤਾ ਨਹੀਂ ਜਾਏਗੀ ਦੁੱਖ ਨਹੀਂ ਜਾਏਗਾ ਦੁੱਖ ਨਹੀਂ ਜਾਏਗਾ ਬੇਚੈਨੀ ਨਹੀਂ ਜਾਏਗੀ ਪਰੇਸ਼ਾਨੀ ਨਹੀਂ ਜਾਏਗੀ ਚਿੰਤਾ ਨਹੀਂ ਜਾਏਗੀ ਇਹ ਸਭ ਕੁਝ ਉਦੋਂ ਮਿਟਣਗੇ ਜਿਸ ਦਿਨ ਪ੍ਰਮਾਤਮਾ ਮਿਲੇਗਾ ਉਸ ਤੋਂ ਪਹਿਲੇ ਦੁੱਖ ਵੀ ਬਣਿਆ ਰਹੇਗਾ ਸੰਤਾਪ ਵੀ ਬਣਿਆ ਰਹੇਗਾ ਕੀ ਹੋਇਆ ਤੂੰ ਚੋਟੀ ਦਾ ਧਨવાન ਹੋ ਗਿਆ ਦੁੱਖ ਵੀ ਬਣਿਆ ਰਹੇਗਾ ਚਿੰਤਾ ਵੀ ਬਣੀ ਰਹੇਗੀ ਕੀ ਹੋਇਆ ਤੂੰ ਦਾਰਸ਼ਨਿਕ ਤੇ ਫਿਲਾਸਫਰ ਹੋ ਗਿਆ ਦੁੱਖ ਵੀ ਬਣਿਆ ਰਹੇਗਾ ਕਲੇਸ਼ ਵੀ ਬਣਿਆ ਰਹੇਗਾ ਕੀ ਹੋਇਆ ਤੂੰ ਬਹੁਤ ਵੱਡਾ ਸ਼ਕਤੀਸ਼ਾਲੀ ਰਾਜਨੀਤਿਕ ਹੋ ਜਾਇਆ ਧਨવાન ਹੋ ਜਾਇਆ ਕੀ ਹੋਇਆ ਤੇਰਾ ਮਹਿਲ ਉੱਚਾ ਹੋ ਗਿਆ ਮਕਾਨ ਬਹੁਤ ਵੱਡਾ ਹੋ ਗਿਆ ਦਿਲ ਦੀ ਬਿਆਕਲਤਾ ਨਹੀਂ ਜਾਏਗੀ ਇਹ ਸਭ ਕੁਝ ਉਸ ਦਿਨ ਮਿਟੇਗਾ ਜਿਸ ਦਿਨ ਤੂੰ ਪਰਮਾਤਮਾ ਹੋ ਜਾਏਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਭਗਤ ਕਬੀਰ ਐਲਾਨੀਆਂ ਕਹਿੰਦੇ ਨੇ ਬਿਗਰਿਓ ਕਬੀਰ ਆ ਰਾਮ ਧੁਆਈ ਸਾਚ ਭਇਓ ਅਨਕਤੇ ਨ ਜਾਇ ਕਹਿੰਦਾ ਸੰਤਾਂ ਦੀ ਸੰਗਤ ਦੇ ਅਪਾ ਐਸੇ ਤਬਦੀਲ ਹੋਏ ਕੀ ਹੋ ਗਏ ਸੱਚ ਹੋ ਗਏ ਹੁਣ ਸੱਚ ਤੇ ਪਰਮਾਤਮਾ ਤੋ ਕਬੀਰ ਕਹਿੰਦੇ ਨਾ ਹੋਵੇਗਾ ਪਰਮਾਤਮਾ ਸੱਚ ਆਪਾਂ ਵੀ ਸੱਚ ਹੋ ਗਏ ਆ ਧਿਆਨ ਨਾਲ ਸੁਣਨਾ ਬਿਗਰੀਓ ਕਬੀਰ ਰਾਮ ਦੁਹਾਈ ਸੱਚ ਭਇਓ ਅਨ ਕਥੇ ਨ ਜਾਇ ਮੈਂ ਸੱਚ ਹੋ ਗਏ ਅਬ ਤੋ ਜਾਏ ਚੜੇ সিংহাসਨ ਮਿਲੇ ਹੈ सारंग ਪਾਨੀ ਰਾਮ ਕਬੀਰਾ ਏਕ ਬਹੇ ਹੈ ਕੋਈ ਨ ਸਕੇ ਪਛਾਨੀ ਮੈਂ ਕਹਿੰਦਾ ਸਾਰੇ ਮਨੁੱਖਾਂ ਦਾ ਇੱਕੋ ਹੀ ਭਵਿਸ਼ਾ ਹੈ ਆਰਾਮ ਹੋ ਜਾਣਾ। ਭਗਵਾਨ ਹੋ ਜਾਣਾ। ਪਰਮਾਤਮਾ ਹੋ ਜਾਣਾ। ਤੇ ਪਰਮਾਤਮਾ ਹੋਣ ਦੇ ਵਸੀਲੇ ਪਰਮਾਤਮਾ ਨੇ ਬਖਸ਼ੇ ਹੋਏ ਨੇ ਸਾਰਿਆਂ ਨੂੰ ਦਿੱਤੇ ਹੋਏ ਨੇ। ਸੀਮਤ ਨੇ ਇਹ ਅਸੀਮ ਹੋ ਸਕਦੇ ਨੇ ਉਹਨੂੰ ਯਾਦ ਕਰ ਕਰਕੇ ਕਿਵੇਂ ਉਸਨੂੰ ਯਾਦ ਕਰੀਏ? ਪਹਿਲੇ ਦਰ ਤੱਕ ਪਹੁੰਚੀਏ। ਫਿਰ ਦਰ ਨੇ ਹੀ ਘਰ ਦੇ ਵਿੱਚ ਪ੍ਰਵੇਸ਼ ਕਰਾ ਦੇਣਾ। ਦੋਸਤੋ ਅੱਲਾ ਰੱਬੁਲ ਇਜ਼ਜ਼ ਦੀ ਜ਼ਾਤ ਵਾਹਿਗੁਰੂ ਤੱਕ ਪਹੁੰਚਣ ਦਾ ਮਾਰਕ ਰਸਤਾ ਹਰ ਧਰਮ ਨੂੰ ਅੱਲਾ ਰੱਬੁਲ ਇਜ਼ਜ਼ ਦੀ ਜ਼ਾਤ ਦੇ ਨਾਲ ਹੀ ਜੋੜਦਾ ਵੇ ਇਹਨਾਂ ਤਜਵੀਰੋ ਵਾਹਿਗੁਰੂ ਅੱਲਾ ਰੱਬੁਲ ਇਜ਼ਜ਼ ਦੀ ਜ਼ਾਤ ਹੈ ਤਾਂ ਹਰ ਧਰਮ ਦੇ ਵਿੱਚ ਗੁਰੂ ਸਹਿਬਾਨ ਅਵਤਾਰੀ ਪੁਰਸ਼ ਵਲੀ ਉੱਲਾ ਜਿਸ ਤਰ੍ਹਾਂ ਦੇਵੀ ਦੇਵਤਾ ਇਹ ਮੌਜੂਦ ਹੈ ਜਿਹੜੇ ਉਸ ਮਾਰਕ ਉਸ ਰਾਸਤੇ ਦੇ ਬਾਰੇ ਦੱਸਦੇ ਜਿਹੜੇ ਅੱਲਾ ਪਾਕ ਦੀ ਜ਼ਾਤ ਦੇ ਨਾਲ ਜੋੜਦੇ ਹੈ ਇਹ ਦੋਨੇ ਇੱਕ ਦੂਸਰੇ ਦੇ ਨਾਲ ਜੁੜੇ ਆ। ਅਗਰ ਅਸੀਂ ਅੱਲਾ ਰੱਬੁਲ ਇਜ਼ਜ਼ਦੀ ਜ਼ਾਤ ਤੱਕ ਜਾਣਾ ਹੈ, ਅੱਲਾ ਰੱਬੁਲ ਇਜ਼ਜ਼ ਨਾਲ ਜੁੜਨਾ ਹੈ ਤੇ ਫਿਰ ਸਾਨੂੰ ਗੁਰੂਆਂ ਦੇ ਨਾਲ ਜੁੜਨਾ ਪਵੇਗਾ। ਕਿਉਂਕਿ ਗੁਰੂ ਅਹੀ ਅੱਲਾ ਰੱਬੁਲ ਇਜ਼ਜ਼ਦੀ ਜ਼ਾਤ ਦੇ ਨਾਲ ਜੋੜਦੇ ਆ। ਤੇ ਗੁਰੂਆਂ ਦੇ ਨਾਲ ਜੁੜ ਕੇ ਹੀ ਅਸੀਂ ਅੱਲਾ ਰੱਬੁਲ ਇਜ਼ਜ਼ ਨੂੰ ਪਾ ਸਕਨੇ ਆ। ਅਗਰ ਅਸੀਂ ਅੱਲਾ ਰੱਬੁਲ ਇਜ਼ਜ਼ਦੀ ਜ਼ਾਤ ਨੂੰ ਪਾਉਣਾ ਹੈ ਤੇ ਅਸੀਂ ਅੰਬੀਆ ਕਰਾਮ ਉਹਨਾਂ ਦੇ ਦੱਸੇ ਹੋਏ ਮਾਰਕ, ਉਹਨਾਂ ਦੇ ਦੱਸੇ ਹੋਏ ਰਾਸਤੇ ਤੇ ਚੱਲਣਾ ਪਵੇਗਾ। ਉਹਨਾਂ ਦੇ ਨਾਲ ਅਸੀਂ ਜੁੜਾਂਗੇ ਤੇ ਫਿਰ ਹੀ ਅੱਲਾ ਰੱਬੁਲ ਇਜ਼ਜ਼ਦੀ ਜ਼ਾਤ ਨੂੰ ਪਾਵਾਂਗੇ ਤੇ ਵੀਰੋ ਇਹੋ ਹੀ ਸੀ ਅਸਲ ਜਿਹੜੀ ਅੱਜ ਦੀ ਕਥਾ ਉਹਦਾ ਕਥਾ ਬੜੀ ਮੁਸ਼ਕਲ ਸੀ ਵੀਰੋ ਮੈਨੂੰ ਤੇ ਇਹੀ ਸਮੇ ਲੱਗੀ ਹੈ ਤੁਹਾਨੂੰ ਇਸ ਦੇ ਬਾਰੇ ਕਿੰnyi ਸਮੇ ਲੱਗੀ ਹੈ ਪਲੀਜ਼ ਕਮੈਂਟ ਕਰਕੇ لازਮੀ ਦੱਸਿਓ ਆਪਣੀ ਰਾਏ ਦਾ ਇਜ਼ਹਾਰ لازਮੀ ਕਰੋ ਤਾਂ ਕਿ ਸਾਡੇ ਵੀ ਜਿਹੜਾ ਨੌਲੇਜ ਹੈ ਉਹਦੇ ਵਿੱਚ ਅਜ਼ਾਫਾ ਹੋ ਸਕੇ ਵੀਰੋ ਆਪਣਾ ਧਿਆਨ ਸਾਰਾ ਖਿਆਰ ਰੱਖਣਾ ਦੁਆਵਾਂ ਯਾਦ ਰੱਖਣਾ ਅੱਲਾ ਫੇਜ਼